ਹਾਂਜੀ, ਪਟਿਆਲੇ ਭਾਜੀ।
ਕਿੱਥੋਂ ਜੀ? 200 ਰੁਪਏ ਟੈਕਸੀ ਦਾ ਜੀ।
200 ਰੁਪਿਆ ਟੈਕਸੀ ਰੂਟ ਲੱਗਾ ਜੀ। ਇਹ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਪੇ ਕਰ ਕਰ ਗੂਗਲ ਪੇ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ border ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਫਿਰ border ਬੰਦ, ਫਿਰ ਅਸੀਂ ਸਾਡਾ ਪੁਲ ਆ ਸਾਰਾ
ਡਰਾਈਵਰ ਬੰਦਾ ਕੀ ਕਰੇ? ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ। ਯਾਰ ਆਪਣੀ ਯਾਰ ਸ਼ਹਿਰ ਦੀ
ਤੁਹਾਡੇ ਫਿਰ ਦਿੰਦੇ ਨਹੀਂ ਤੁਸੀਂ ਉੱਥੇ?
ਕਾਹਦੀ ਗੱਲ ਸਹੀ ਨਹੀਂ?
ਗੱਡੀਆਂ ਭਾਜੀ ਯਾਰ ਅਸੀਂ।
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ ਨਹੀਂ ਲੈਂਦੇ।
ਨਹੀਂ, ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਪੁਲ ਆ?
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਲੇ।
ਇਹ ਕੀ ਗੱਲ ਬਣੀ?
ਇਹ ਲੋਕਲ ਪੁਲ
ਗੁੰਡਾ ਟੈਕਸ ਕਰ ਰਹੇ ਆ, ਗੁੰਡੇ ਹੀ ਲਾ ਲਾ ਯਾਰ ਬਸ।
ਮੈਂ ਹੋਰ ਕੀ ਭਾਜੀ ਇਹ ਬਾ ਫਿਰ ਠੀਕ ਆ, ਗੱਲ ਹੀ ਖਤਮ ਆ।
ਆ ਤੂੰ ਗੂਗਲ ਕਰ ਦੇ, ਗੁੰਡੇ ਹੀ ਲਾ ਲਾ ਬਸ।
ਬਾ ਗੱਲ ਹੀ ਖਤਮ ਆ।
ਮੈਂ ਗੱਲ ਖਤਮ ਹੈ। ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ ਆ ਲੈ ਲੈ ਜਿੰਨੇ ਆਏ ਨੇ। ਚਲੋ।
ਦੱਸੋ ਮਹਾਰਾਜ।
ਪਰਚੀ ਜੀ, 200 ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਮਹਾਰਾਜ ਯਾਰ, ਮਹਾਰਾਜ ਇਹਦਾ ਰੋਜ਼ ਨਿਕਲਣਾ ਰਸਤਾ ਨਾ, ਅਸੀਂ
ਕੱਟ ਕੱਟ ਜਲਦੀ
ਅੱਜ
ਦਿੰਦੇ ਹੀ ਰਹਿ ਜਾਂਗੇ।
ਕੱਢ ਫਿਰ।
ਸ਼ਾਮ ਤੋਂ ਲੱਗੀ ਭਾਈ ਜੀ, 5 ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਮਤਲਬ ਚੱਲ ਹੀ ਰਹੀ ਹੈ,
ਉਹ ਇਸ ਤਾਂ ਮਹਾਰਾਜ ਦਿਨ ਚ
ਕੱਲ ਮੁੰਡੇ ਨੇ ਲੱਤਾਂ
ਕੰਟੀਨਿਊ ਚੱਲੂਗੀ।
ਦੋ, ਮਹਾਰਾਜ ਅਸੀਂ ਦੋ ਦਿਨ, ਦੋ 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 ਦਿਨ
ਤੋੜਤੀਆਂ ਇੱਥੇ ਯਾਰ ਬੱਸ ਵਾਲੇ ਨੇ। ਨਹੀਂ ਨਹੀਂ,
ਨਹੀਂ ਜੀ ਨਹੀਂ, ਵਾਪਸ
ਨਿਕਲਣਾ ਹੁੰਦਾ।
ਤੂੰ ਪਹਿਲੀ ਗੱਲ।
ਕਰੋ, ਵਾਪਸ ਕਰੋ, ਨਹੀਂ ਜਾਓ ਆਪਣਾ।
patiala ਜ਼ਿਲ੍ਹੇ ਦੇ ਸਬ ਡਿਵੀਜ਼ਨ ਦੇਵੀਗੜ੍ਹ ਦੇ ਪਿੰਡ ਮਾੜੂ ਵਿਖੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਰਾਤ ਨੂੰ ਪਿੰਡ ਦੇ ਕੁਝ ਨੌਜਵਾਨ ਜਿਹੜੀ ਆਉਣ ਜਾਣ ਵਾਲੀਆਂ ਗੱਡੀਆਂ ਉਹਨਾਂ ਤੋਂ ਵਸੂਲੀ ਕਰਦੇ ਨੇ। ਮਾਮਲਾ ਬਹੁਤ ਹੀ ਵੱਡਾ ਹੋਇਆ ਜਦੋਂ ਇੱਕ ਵੀਡੀਓ ਵਾਇਰਲ ਹੋਈ ਕਿ ਇੱਕ ਕਾਰ ਵਾਲੇ ਤੋਂ ਤਿੰਨ ਨੌਜਵਾਨਾਂ ਨੇ 200 ਰੁਪਇਆ ਪੈਸੇ ਲਿੱਤੇ, 200 ਰੁਪਇਆ ਫੀਸ। ਫੀਸ ਕਿਸ ਚੀਜ਼ ਦੀ? ਕਹਿੰਦੇ ਜੀ ਜੇ ਸਾਡੇ ਪਿੰਡ 'ਚੋਂ ਲੰਘਣਾ ਤਾਂ ਪੈਸਾ ਤਾਂ ਦੇਣਾ ਪਏਗਾ। ਪਰ ਜਦੋਂ ਵੀਡੀਓ ਵਾਇਰਲ ਹੋਈ, ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ, ਉੱਚ ਅਧਿਕਾਰੀਆਂ ਤੱਕ ਗੱਲ ਪਹੁੰਚੀ ਤਾਂ ਥਾਣਾ ਜੁਲਕਾ ਦੀ ਪੁਲਿਸ ਨੇ ਬਲਜਿੰਦਰ ਸਿੰਘ ਪੁੱਤਰ ਬੇਅੰਤ ਸਿੰਘ ਤੇ ਹਰਮਨਪ੍ਰੀਤ ਸਿੰਘ ਪੁੱਤਰ ਹੁਸ਼ਿਆਰ ਸਿੰਘ ਤੇ ਹਰਵਿੰਦਰ ਸਿੰਘ ਪੁੱਤਰ ਕਸ਼ਮੀਰਾ ਸਿੰਘ ਤੋਂ ਇਲਾਵਾ ਤਿੰਨ ਵਿਅਕਤੀਆਂ ਖਿਲਾਫ ਇੱਕ ਮਾਮਲਾ ਦਰਜ ਕੀਤਾ ਹੈ ਧਾਰਾ 308 ਤੇ 2 ਦੇ ਤਹਿਤ ਕਿ ਨਜਾਇਜ਼ ਵਸੂਲੀ ਕਰਦੇ ਸੀ ਰਾਤ ਨੂੰ ਆਪਣੇ ਪਿੰਡ ਦੇ ਵਿੱਚ ਹੀ ਜਿਹੜੀਆਂ ਗੱਡੀਆਂ ਆਂਦੀਆਂ ਜਾਂਦੀਆਂ। ਅਸਲ ਤੁਹਾਨੂੰ ਦੱਸੀਏ ਸੜਕ ਉਹ ਹੈ ਕਿਉਂਕਿ ਸ਼ੰਭੂ ਮੋਰਚਾ ਚੱਲ ਰਿਹਾ, ਕਿਸਾਨ ਮੋਰਚਾ, ਉਸ ਕਰਕੇ ਲੋਕਾਂ ਨੂੰ ਪਿੰਡਾਂ ਦੇ ਵਿੱਚੋਂ ਹੋ ਕੇ ਜਾਣਾ ਪੈਂਦਾ, ਭਾਵੇਂ ਕਿਸੇ ਨੇ ਹਰਿਆਣੇ 'ਚ ਜਾਣਾ ਜਾਂ ਦਿੱਲੀ 'ਚ। ਉਸ ਕਰਕੇ ਪਿੰਡ ਮਾੜੂ ਤੋਂ ਜਦੋਂ ਟੈਕਸੀਆਂ ਜਾ ਰਹੀਆਂ ਸੀ ਤਾਂ ਤਿੰਨ ਨੌਜਵਾਨਾਂ ਨੇ ਇੱਕ ਗੱਡੀ ਵਾਲੇ ਨੂੰ ਰੋਕਿਆ ਤੇ ਰੋਕ ਕੇ ਕਿਹਾ ਕਿ ਤੁਹਾਨੂੰ ਟੈਕਸ ਲੱਗੇਗਾ ਉਰੇ ਦਾ, ਗੁੰਡਾ ਟੈਕਸੀ ਲਗਾ ਲਓ, 200 ਰੁਪਏ ਐਂਟਰੀ ਫੀਸ ਲੱਗੇਗੀ। ਵੀਡੀਓ ਵਾਇਰਲ ਹੋਈ, ਗੱਡੀ ਵਾਲੇ ਨੇ ਵੀਡੀਓ ਬਣਾਈ, ਵੀਡੀਓ ਵਾਇਰਲ ਹੋਈ, ਪ੍ਰਸ਼ਾਸਨ ਹਰਕਤ 'ਚ ਆਇਆ। ਹਰਕਤ 'ਚ ਆਉਣ ਤੋਂ ਬਾਅਦ ਥਾਣਾ ਜੁਲਕਾਂ ਦੇ ਇੰਸਪੈਕਟਰ, ਥਾਣਾ ਮੁਖੀ ਇੰਸਪੈਕਟਰ ਕੁਲਵਿੰਦਰ ਸਿੰਘ ਨੇ on air ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮਾਮਲਾ ਦਰਜ ਕੀਤਾ ਗਿਆ ਤਿੰਨ ਬਾਈ ਨੇਮ ਵਿਅਕਤੀ ਔਰ ਦੋ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਨਜਾਇਜ਼ ਵਸੂਲੀ ਦਾ ਔਰ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਮਾਨਯੋਗ ਐਸਐਸਪੀ ਸਾਹਿਬ ਸਰ ਨਾਨਕ ਸਿੰਘ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਕੱਲ੍ਹ ਮਿਤੀ 16/1/2025 ਨੂੰ ਮਾੜੇ ਅਨਸਰਾਂ ਨੂੰ ਨੱਥ ਪਾਈ ਗਈ, ਜੋ ਏਐਸਆਈ ਅੰਗਰੇਜ਼ ਸਿੰਘ ਥਾਣਾ ਜੁਲਕਾਂ ਨੂੰ ਇਤਲਾਹ ਮਿਲੀ ਕਿ ਬਲਜਿੰਦਰ ਸਿੰਘ ਬੱਖੂ, ਹਰਮਨਪ੍ਰੀਤ ਅਤੇ ਉਸਦੇ ਸਾਥੀ ਆਪਣੇ ਵੱਲੋਂ ਜਾਅਲੀ ਪਰਚੀਆਂ ਤਿਆਰ ਕਰਕੇ ਘੱਗਰ ਪੁਲ 'ਤੇ ਲੋਕਾਂ ਨੂੰ ਲੁੱਟ ਰਹੇ ਨੇ, ਗੁੰਮਰਾਹ ਕਰਕੇ ਉਹਨਾਂ ਤੋਂ ਜਬਰਨ ਵਸੂਲੀ ਕਰ ਰਹੇ ਹਨ, ਤੇ ਜਿਨ੍ਹਾਂ ਦੇ ਖਿਲਾਫ ਕੱਲ੍ਹ ਮੁਕੱਦਮਾ ਨੰਬਰ 5 ਅੰਡਰ ਸੈਕਸ਼ਨ 308 ਜਿਮਨ 2 BNS ਥਾਣਾ ਜੁਲਕਾ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜਾਰੀ ਹੈ।
ਪਰ ਬਹੁਤ ਵੱਡੀ ਗੱਲ ਹੈ ਕਿ ਰਾਤਾਂ ਨੂੰ ਪਿੰਡਾਂ ਦੇ ਵਿੱਚ ਹੀ ਨਜਾਇਜ਼ ਵਸੂਲੀ ਹੋਣ ਲੱਗ ਜੇ ਤਾਂ ਕਿੱਥੇ ਤੋਂ ਆਪਾਂ ਇਹਨੂੰ ਕਹਾਂਗੇ ਕਿ ਇਹ ਕੋਈ ਰੋਡ ਟੈਕਸ ਹੈ ਜਾਂ ਕੋਈ ਟੂਲ ਟੈਕਸ ਹੈ, ਇਹ ਗੁੰਡਾ ਟੈਕਸ ਹੈ। ਸੋ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਔਰ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਜਿਹੜੀ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ। patiala ਤੋਂ ਚਰਨਜੀਤ ਜੋਸ਼ੀ ਦੀ ਰਿਪੋਰਟ।
ਹਾਂਜੀ ਵਾ ਪਟਿਆਲੇ ਭਾਜੀ।
ਕਿੱਥੋਂ ਜੀ? 200 ਰੁਪਏ ਟੈਕਸੀ ਦਾ ਜੀ।
200 ਰੁਪਏ ਟੈਕਸੀ ਰੂਟ ਲੱਗਾ ਜੀ। ਕੀ ਇਹ ਕਿ ਸਰਕਾਰੀ ਪ੍ਰਾਪਰਟੀ ਨਹੀਂ ਹੈ।
ਪੇ ਕਰ ਕਰ ਗੂਗਲ ਪੇ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ border ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਫਿਰ border ਬੰਦ, ਫਿਰ ਅਸੀਂ ਸਾਡਾ ਪੁਲ ਆਹ ਸਾਰਾ
ਡਰਾਈਵਰ ਬੰਦਾ ਕੀ ਕਰੇ? ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਇਹ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ। ਯਾਰ ਆਪਣੀ ਯਾਰ ਸ਼ਹਿਰ ਦੀ
ਛੋਟੇ ਫਿਰ ਦਿੰਦੇ ਨਹੀਂ ਤੁਸੀਂ ਉੱਤੇ।
ਕਾਹਦੀ ਗੱਲ ਸਹੀ ਨਹੀਂ?
ਗੱਡੀਆਂ ਭਾਜੀ ਯਾਰ ਅਸੀਂ।
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ ਨੀ ਲੈਂਦੇ।
ਨਹੀਂ, ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਪੁਲ ਆ?
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਾਲੇ।
ਇਹ ਕੀ ਗੱਲ ਬਣੀ?
ਇਹ ਲੋਕਲ ਪੁਲ ਆ?
ਗੁੰਡਾ ਟੈਕਸ ਕਰ ਰਹੇ ਆ।
ਮੈਂ ਹੋਰ ਕੀ ਭਾਜੀ ਇਹ ਬਾ ਫਿਰ ਠੀਕ ਆ, ਗੱਲ ਹੀ ਖਤਮ ਆ, ਬਾ ਗੱਲ ਹੀ ਖਤਮ ਆ।
ਗੁੰਡੇ ਹੀ ਲਾ ਲਾ ਯਾਰ ਬਸ, ਆਹ ਤੂੰ ਗੂਗਲ ਕਰ ਦੇ, ਗੁੰਡੇ ਹੀ ਲਾ ਲਾ ਬਸ।
ਦੱਸੋ ਮਹਾਰਾਜ।
ਪਰਚੀ ਜੀ 200 ਰੁਪਏ ਪਰਚੀ ਹੈ ਜੀ, ਪੰਚਾਇਤ ਨੇ ਲਾਈ ਹੈ।
ਯਾਰ ਮਹਾਰਾਜ ਇਹਦਾ ਰੋਜ਼ ਨਿਕਲਣਾ ਰਸਤਾ ਇਹਦਾ, ਅਸੀਂ
ਕੱਢ ਕੱਢ ਜਲਦੀ
ਅੱਜ
ਦਿੰਦੇ ਹੀ ਰਹਿ ਜਾਂਗੇ।
ਕੱਢ ਫਿਰ।
ਸ਼ਾਮ ਤੋਂ ਲੱਗੀ ਭਾਈ 5 ਵਜੇ ਤੋਂ।
ਨਹੀਂ, ਕਿੰਨੇ ਕੁ ਟਾਈਮ ਤੱਕ ਲੱਗੂਗੀ ਜੀ?
ਇਹ ਮਤਲਬ ਚੱਲ ਹੀ ਰਹੀ ਹੈ,
ਉਹੀ ਰਸਤਾ ਮਹਾਰਾਜ ਦਿਨ ਚ
ਕੱਲ ਮੁੰਡੇ ਦੀ ਲੱਤਾਂ
ਕੰਟੀਨਿਊ ਚੱਲੇਗੀ।
ਦੋ, ਮਹਾਰਾਜ ਅਸੀਂ ਦੋ ਦਿਨ, ਦੋ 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 ਦਿਨ
ਤੋੜਤੀਆਂ ਇੱਥੇ ਯਾਰ ਬੱਸ ਵਾਲਿਆਂ ਨੇ। ਨਹੀਂ ਨਹੀਂ, ਤੂੰ ਛੇਤੀ
ਨਹੀਂ ਨਹੀਂ ਨਹੀਂ, ਵਾਪਸ
ਨਿਕਲਣਾ ਹੁੰਦਾ ਅਸੀਂ।
ਕਰ।
ਕਰੋ, ਵਾਪਸ ਕਰੋ, ਨਹੀਂ ਤਾਂ ਜਾਓ ਆਪਣਾ। ਜੇ ਭਾਈ ਸਾਹਿਬ ਪੰਚਾਇਤ ਨੇ ਲਾਇਆ ਤਾਂ ਹੀ ਪਿੰਡ ਦੇ ਨੇੜੇ ਲੱਗੇ।
ਮਹਾਰਾਜ ਆਪਣੇ ਇਲਾਕੇ ਦੇ ਬੰਦਿਆਂ ਨਾਲ ਐ ਕਰੋਗੇ ਫਿਰ ਕੀ ਬਣੂਗੇ ਯਾਰ?
ਭਾਈ ਸਾਹਿਬ ਇਹ ਲੋਕਲ ਹੈ, 10 ਕਿਲੋਮੀਟਰ ਦੇ ਮੀਟਰ, 5 ਕਿਲੋਮੀਟਰ ਦੇ ਏਰੀਆ ਚੱਲਦਾ ਬਈ, ਇੱਥੇ ਜ਼ਿਆਦਾ ਨਹੀਂ ਹੈ।
ਯਾਰ ਮਹਾਰਾਜ ਜ਼ਿਲ੍ਹਾ ਤਾਂ patiala ਹੀ ਲੱਗਦਾ ਹੈ, ਜਾਂ ਜ਼ਿਲ੍ਹਾ ਵੀ ਅੰਬਾਲਾ ਲੱਗਦਾ ਇਹਨੂੰ।
ਨਹੀਂ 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 ਨਹੀਂ, ਵਾਪਸ ਕਰ ਲਓ, ਬੈਕ ਕਰ ਲਓ। ਤੁਸੀਂ ਸਾਨੂੰ ਤਾਂ ਲੜਦੇ ਪਏ ਸਾਡੇ ਨਾਲ।
ਫਿਰ ਆਹ ਕੀ ਗੱਲ ਬਣੀ ਮਹਾਰਾਜ ਯਾਰ? ਮਹਾਰਾਜ ਹੁਣ ਮੈਂ ਯਾਰ ਬਾਈ ਮੈਂ ਆਪ ਡਰਾਈਵਰ ਆ ਯਾਰ, ਇਹ ਕੋਈ ਗੱਲ ਥੋੜੀ ਆ ਯਾਰ।
ਸਵੇਰੇ ਆ ਜਾ, ਪੰਚਾਇਤ ਨਾਲ ਗੱਲ ਕਰ ਲਈ ਸੋ ਪਹਿਲੇ। ਤੇ ਬਾਈ ਜੀ ਗੱਲ ਸੁਣੋ,
ਮੈਂ ਕਿੱਥੋਂ ਦਊਂਗਾ ਯਾਰ? ਪਰਚੀ ਕਿਹੜੀ ਦੇ ਰਹੇ ਹੋ ਤੁਸੀਂ? ਦੇ ਰਹੇ ਹੋ ਪਰਚੀ ਕੋਈ?
ਪਰਚੀ ਜਦੋਂ ਪਿੰਡ ਦੇ ਨੇੜੇ ਲਾਈ ਹੋਈ ਅਸੀਂ।
ਨਹੀਂ, ਤੁਸੀਂ ਰਜਿਸਟਰਡ ਪਰਚੀ ਦੇ ਰਹੇ ਹੋ ਭਾਜੀ, ਮੈਂ ਵੀ ਤਾਂ ਮਾਲਕ ਨੂੰ।
ਯਾਰ ਗੱਲ ਸੁਣੋ ਇੱਕ ਮਿੰਟ, ਜਦੋਂ ਇਹ ਪਿੰਡ ਦੇ ਨੇੜੇ ਲਾਈ ਹੋਈ ਹੈ, ਜੇ ਲਾਣੀ ਹੁੰਦੀ ਕਿਹਦਾ ਗੁੰਡਾ ਪਾਲਟ ਗੁੰਡਾ ਟੈਕਸ ਲੈਂਦੇ ਹੁੰਦੇ।
ਭਾਈ ਮੇਰੀ ਗੱਲ ਤਾਂ ਸੁਣੋ
200 ਰੁਪਏ ਕੱਟੋ
ਇਹ ਸਰਪੰਚ ਸਾਹਿਬ ਨੇ,
ਭਾਜੀ, ਮੈਂ ਵੀ ਤਾਂ ਮਾਲਕ ਨੂੰ
ਪੁਲ ਵਾਸਤੇ।
ਸਰਪੰਚ ਸਾਹਿਬ
ਦਿਖਾਣੀ ਆ ਪਰਚੀ।
ਯਾਰ ਤੂੰ ਮਾਲਕ ਨੂੰ ਦਿਖਾਏਗਾ, ਲੈ ਗੂਗਲ ਪੇ ਕਰ, ਕਰ ਗੂਗਲ ਪੇ, ਲੈ ਮਾਲਕ ਨੂੰ ਦਿਖਾ ਦੇ। ਓ ਇੱਧਰ ਆ, ਆ ਇਹਨੂੰ ਦੇ ਨੰਬਰ, ਗੂਗਲ ਪੇ ਕਰੇਗਾ, ਮਾਲਕ ਨੂੰ ਦਿਖਾ ਲੇਗਾ। ਕਰ ਗੂਗਲ ਪੇ, ਕਰ ਗੂਗਲ ਪੇ, ਕਰ ਕਰ ਗੂਗਲ ਪੇ।
ਨਹੀਂ,
ਨਹੀਂ ਯਾਰ ਵੀਰੇ, ਕੈਸ਼ ਯਾਰ, ਇਹਨਾਂ ਮੱਥਾ ਡੰਮ ਯਾਰ।
ਕੈਸ਼ ਦਿਓ।
ਪਰ ਮਹਾਰਾਜ ਇਹ ਚੰਗੀ ਗੱਲ ਨਹੀਂ ਹੈਗੀ ਜੀ।
ਹਾਂ, ਚੰਗੀ ਨਹੀਂ, ਫਿਰ ਉਧਰੋਂ ਲੰਘ ਜਾਓ।
ਮਹਾਰਾਜ border ਵੀ ਬੰਦ ਕੀਤੇ ਹੋਏ ਨੇ, ਕਿੱਧਰ ਨੂੰ ਜਾਈਏ?
ਫਿਰ border ਬੰਦ, ਫਿਰ ਅਸੀਂ ਸਾਡਾ ਪੁਲ ਆਹ ਸਾਰਾ ਤੋੜਤਾ ਤੇ ਇਹ ਤਾਂ ਜ਼ਿੰਮੇਵਾਰ ਕੌਣ ਹੈ?
ਡਰਾਈਵਰ ਬੰਦਾ ਕੀ ਕਰੇ? ਅਸੀਂ ਤੋੜਿਆ ਮਹਾਰਾਜ?
ਕਿਸੇ ਨੇ ਤਾਂ ਤੋੜਿਆ।
ਯਾਰ ਲੋਕਲ ਗੱਡੀਆਂ ਤੋਂ ਵੀ ਮਹਾਰਾਜ ਤੁਸੀਂ ਪੈਸੇ ਲਓ, ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਮਹਾਰਾਜ ਇਹ ਗੱਲ ਸਹੀ ਨਹੀਂ ਹੈਗੀ। ਦਿਓ ਯਾਰ ਪੈਸੇ ਭਾਜੀ।
ਕਾਹਦੀ ਗੱਲ ਨਹੀਂ ਸਹੀ ਭਰਾ ਜੀ?
ਛੋਟੇ ਫਿਰ ਦਿੰਦੇ ਨਹੀਂ ਤੁਸੀਂ ਉੱਤੇ।
ਭਾਜੀ ਯਾਰ ਆਪਣੀ ਯਾਰ ਸ਼ਹਿਰ ਦੀ ਗੱਡੀਆਂ ਭਾਜੀ ਯਾਰ ਅਸੀਂ।
ਕਾਹਦੀ ਗੱਲ ਸਹੀ ਨਹੀਂ?
ਉਹ ਨਹੀਂ, ਟੂਲ ਤੇ ਤੁਸੀਂ ਦੇ ਕੇ ਨੀ ਲੈਂਦੇ।
ਨਹੀਂ, ਪਹਿਲਾਂ ਮੈਨੂੰ ਐ ਦੱਸ, ਇਹ ਲੋਕਲ ਪੁਲ ਆ?
ਭਾਜੀ ਮੈਨੂੰ ਪਰਚੀ ਤਾਂ ਦਿਓ ਫਿਰ।
ਕੋਈ ਪਰਚੀ ਨਹੀਂ ਹਾਲੇ।
ਇਹ ਕੀ ਗੱਲ ਬਣੀ?
ਇਹ ਲੋਕਲ ਪੁਲ ਆ?
ਕਟਵਾ ਲਾਂਗੇ ਲੋਕਲ ਪਰਚੀ ਕਾਹਦੀ ਲੋਕਲ?
ਤੂੰ ਪਰਚੀ ਤਾਂ ਦਿਓ ਸਾਨੂੰ।
ਅਸੀਂ ਕਿਹੜਾ ਗੁੰਡਾ ਟੈਕਸ ਕਰ ਰਹੇ ਹਾਂ?
ਮੈਂ ਹੋਰ ਕੀ ਭਾਜੀ ਇਹ ਬਾ ਫਿਰ ਠੀਕ ਆ, ਗੱਲ ਹੀ ਖਤਮ ਆ, ਬਾ ਗੱਲ ਹੀ ਖਤਮ ਆ।
ਗੁੰਡੇ ਹੀ ਲਾ ਲਾ ਯਾਰ ਬਸ, ਆਹ ਤੂੰ ਗੂਗਲ ਕਰ ਦੇ, ਗੁੰਡੇ ਹੀ ਲਾ ਲਾ ਬਸ। ਫਿਰ ਗੱਲ ਖਤਮ ਹੈ। ਬਿਹਾਰ ਚ ਦਿੰਦੇ ਨਹੀਂ ਹੈਗੇ।
ਬਿਹਾਰ ਕੌਣ ਦਿੰਦਾ ਮਹਾਰਾਜ?
ਆ ਦੇ ਅੱਲਾ ਜਿੰਨੇ ਆਏ ਨੇ। ਚਲੋ।